ਹਾਏ, ਬਲੱਡ ਕਿੰਨਾ ਲੱਗਿਆ। ਇਹ ਕਿੱਥੇ ਲੜਨ ਗਿਆ ਸੀ ਰਾਤ? ਅਸੀਂ ਕਿਉਂ ਤੁਹਾਡੀ ਟੈਨਸ਼ਨ ਲਈ ਜਾਂਦੇ ਆ? ਤੁਹਾਡੇ ਪਿੱਛੇ ਕਿਉਂ ਭੱਜੇ ਫਿਰਦੇ ਆ? ਇੱਕ ਮਿੰਟ ਨਹੀਂ।
So hey guys, welcome back to my channel Aman Cheema vlogs, ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਰ ਦਾ? I hope ਠੀਕ ਠਾਕ ਹੋਗੇ। ਤੁਹਾਡੀ ਦੁਆ ਤੇ ਨਾਲ ਅਸੀਂ ਵੀ ਬਿਲਕੁਲ ਠੀਕ ਆ ਤੇ ਅੱਜ ਆਪਾਂ ਵੀ ਠੀਕ ਆ ਤੇ ਅੱਜ ਅਸੀਂ ਸਕੂਲ ਨਹੀਂ ਗਏ ਗੇ।
ਜੇ ਠੀਕ ਹੋ ਤਾਂ ਫਿਰ ਸਕੂਲ ਕਿਉਂ ਨਹੀਂ ਗਏਗੇ?
ਗਾਇਸ ਜੀ, ਤੁਹਾਨੂੰ ਕੀ ਦੱਸੀਏ, ਕੰਬਲ ਚੋਂ ਨਿਕਲਣ ਦਾ ਜੀ ਨਹੀਂ ਕਰਦਾ, ਠੰਡ ਲੱਗਦੀ ਆ।
ਕਰਦਾ ਨਹੀਂ ਤੇਰਾ ਜੀ।
ਸਕੂਲ ਵਾਲਿਆਂ ਨੂੰ ਕਹੋ ਘਰੇ ਸਕੂਲ ਆ ਕੇ ਘਰੇ ਆ ਕੇ ਪੜ੍ਹਾ ਦਿਆ ਕਰੋ। ਆਹੋ, ਪਰ ਗੱਲ ਤਾਂ ਇੱਕੋ ਹੀ ਆ, ਸਕੂਲੇ ਗੱਲਾਂ ਤਾਂ ਘਰੇ ਆ, ਤੇ ਲਾਣੇ ਤਾਂ ਉਹੀ 10 ਘੰਟੇ ਆ।
ਟੀਚਰ ਘਰੇ ਰੱਖ ਦਈਏ ਤੁਹਾਡੇ ਵਾਸਤੇ?
ਰੱਖ ਦੋ।
ਵੀ ਰਜਾਈ 'ਚ ਬਹਿ ਕੇ ਪੜ੍ਹਾ ਦਿਆ ਕਰਨਗੇ। ਆਹ ਦੇਖ ਲਓ ਗਾਇਸ, ਆ ਵੀ ਨਹੀਂ ਉੱਠਿਆ। ਓਏ ਹਾਏ ਬੇ, ਨੋ ਮਰਵਾ ਲਿਆ। ਉੱਠਣਾ ਨਹੀਂ, ਸਕੂਲੇ ਨਹੀਂ ਜਾਣਾ? ਖੜਾ ਹੋਈ ਉੱਠ ਕੇ, ਖੜਾ ਉੱਠ ਕੇ। ਆਹ ਕੀ ਲੱਗਿਆ ਤੇਰੇ? ਖੜਾ ਹੋਈ। ਆ ਸਰਾਣਾ ਛੱਡ, ਸਰਾਣਿਆਂ ਨੂੰ ਜੱਫੀਆਂ ਪਾ ਪਾ ਪਿਆ ਰਹਿੰਦਾ ਵਾ। ਆ ਇੰਨਾ ਖੂਨ ਕਿੱਥੋਂ ਆਇਆ ਤੇਰੇ ਤੇ? ਹੈਂ? ਹਾਏ, ਬਲੱਡ ਕਿੰਨਾ ਲੱਗਿਆ। ਆ ਕਿੱਥੋਂ ਖੂਨ ਨਿਕਲਿਆ? ਕੰਨ ਕੁੰਨ ਚੋਂ ਤਾਂ ਨਹੀਂ ਨਿਕਲਿਆ ਗਾ, ਨਾਸਾਂ ਚ? ਉੱਠ ਕੇ ਤਾਂ ਹੋ ਜਾ ਖੜਾ, ਦੇਖਣ ਦੇ ਕਿੱਥੋਂ ਨਿਕਲਿਆ ਖੂਨ। ਆ ਕਿੱਥੋਂ ਨਿਕਲਦਾ ਇੰਨਾ? ਇੱਧਰ ਕਰੀ, ਇੱਧਰ ਨੂੰ ਕਰ। ਇਹ ਕਿੱਥੇ ਲੜਨ ਗਿਆ ਸੀ ਰਾਤ? ਸੁਪਨੇ 'ਚ ਲੜਾਈ ਕਰਕੇ ਆਇਆ? ਸੱਟ ਲੱਗੀ ਆ ਵਿੱਚ ਕੋਈ? ਤੈਨੂੰ ਮੁੱਚ ਕੇ ਆ ਟੀ-ਸ਼ਰਟ ਤਾਂ ਸਿੱਧੀ ਕਰਕੇ ਪਾ ਲਿਆ ਕਰ। ਤੈਨੂੰ ਕਮੈਂਟ ਵੀ ਆਇਆ ਵਾ, ਆ ਟੀ-ਸ਼ਰਟ ਲਾਉਂਦਾ ਹੀ ਨਹੀਂਗਾ। ਆਹ ਦੇਖ, ਲੱਗਦਾ ਆਹ ਪਰ ਇੱਧਰਲੇ ਪਾਸੇ ਆ, ਇੱਧਰ ਖੂਨ ਤਾਂ ਇੱਧਰ ਲੱਗਿਆ ਵਾ। ਇੱਧਰੋਂ ਬਲੱਡ ਉੱਧਰ ਕਿਵੇਂ ਜਾ ਸਕਦਾ ਵਾ? ਇੱਧਰ ਕੱਚ ਕੁੱਚ ਚ ਤਾਂ ਨਹੀਂ ਲੱਗੀ ਸੱਟ? ਹਾਏ ਰੱਬਾ, ਇੰਨਾ ਖੂਨ, ਆ ਕੀ ਹੋ ਗਿਆ? ਆ ਨੱਕ ਚੋਂ ਨਿਕਲ ਕੇ ਤਾਂ ਨਹੀਂ ਉੱਥੇ ਲੱਗਿਆ ਗਾ? ਹਾਏ, ਆਹ ਦੇ ਨੱਕ ਤੇ ਵੀ ਆ ਦੇਖ। ਆ ਜਾ ਭੱਜ ਕੇ, ਤੈਨੂੰ ਇੱਕ ਗੱਲ ਦੀ ਚੀਜ਼ ਦਿਖਾਈਏ।
ਮੈਂ ਉਹੀ ਪੁੱਛਦੀ ਸੀ ਇਹਨੂੰ, ਮੈਂ ਮੈਸੇਜ ਕੀਤਾ, ਮੈਂ ਕਿਹਾ ਕੀ ਹੋਇਆ ਤੇਰੇ?
ਮੈਂ ਵੀ ਹੁਣੇ
ਆ ਦੇਖੀ, ਇਹਦੇ ਖੂਨ ਕਿੰਨਾ ਲੱਗਿਆ।
ਸਨੈਪ ਪਾਈ।
ਹਾਂ, ਮੈਂ ਵੀ ਸਨੈਪ ਹੁਣੀ ਦੇਖੀ ਇਹਦੀ।
ਆ ਨੋਜੀ ਤੋਂ ਉਹ ਦੇਖ ਤਾਂ ਉਹਦੇ ਬਲੱਡ ਨਿਕਲ ਰਿਹਾ ਹਲੇ ਵੀ।
ਮਤਲਬ ਇਹ ਨੱਕ ਬੇ, ਤੂੰ ਆ ਟੀ-ਸ਼ਰਟ ਨੱਕ ਨੱਕ।
ਹਾਂਜੀ, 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 ਸਹੀ ਸਮਝ ਗਏ ਤੁਸੀਂ।
ਉਹੀ ਉਹੀ ਹੈ ਨਾ ਵੀ ਟੀ-ਸ਼ਰਟ ਨਾਲ ਨੱਕ ਤਾਂ ਨਹੀਂ ਸਾਫ਼ ਕੀਤਾ?
ਉਦਾਂ ਹੀ ਕੀਤਾ ਇਹਨੇ।
ਇਹ ਆ ਰੁਮਾਲ ਨਾ ਕਰ ਦੇ ਪੁੱਤ, ਰੁਮਾਲ ਨਾ ਕਰ ਦੇ ਤੂੰ। ਆ ਦੇਖੀ, ਦੇਖੀ, ਦੇਖੀ ਮੇਰਾ ਕੋਲਾ ਨੋਨੀ ਚਿਰੀ।
ਸਕੂਲ ਨਹੀਂ ਗਿਆ ਆਪਾਂ?
ਨਹੀਂ ਬੈਠੀ ਯਾਰ।
ਇਹ ਕਹਿੰਦੇ ਵੀ ਟੀਚਰ ਘਰੇ ਰੱਖ ਕੇ ਦੇ ਦੋ।
ਕੀ ਰੱਖ ਦੋ?
ਟੀਚਰ ਘਰੇ ਰੱਖੋ ਵੀ ਜਿਹੜੀ ਪੜ੍ਹਾਉਣ ਆਵੇ ਸਾਨੂੰ, ਹਾਂ, ਰਜਾਈ 'ਚ ਬੈਠ ਕੇ ਪੜ੍ਹਾਵੇ।
ਗਾਇਸ, ਕੱਲ ਅਸੀਂ ਨਾ
ਆ ਪਤਾ ਲੱਗ ਗਿਆ, ਬਸ ਕਰ। ਡੋਗੀ ਛੱਡਣ ਗਏ ਤਾਂ ਨਹੀਂ ਗਿਆ।
ਕਰਕੇ ਬਿਮਾਰ ਹੋ ਗਿਆ।
ਕਿਹਦੇ ਕਰਕੇ?
ਡੋਗੀ ਛੱਡਣ ਗਏ।
ਮੈਂ ਤਾਂ ਨਹੀਂ, ਮੈਂ ਆਹੀ ਸੋਚਣ ਲੱਗ
ਡੋਗੀ ਤਾਂ ਗੱਡੀ 'ਚ ਛੱਡਣ ਗਏ ਨੇ।
ਭੱਜਦੇ ਫਿਰਦੇ ਸੀ ਅਸੀਂ।
ਮੈਂ ਆਹੀ ਸੋਚਿਆ, ਮੈਂ ਕਿਹਾ ਕਿਤੇ ਰਾਤ ਜਦੋਂ ਡੌਗੀ ਛੱਡਣ ਗਏ ਆ, ਉਹਨੇ ਡੌਗੀ ਨੇ ਨੌਂਦਰਾਂ ਨੂੰਦਰਾਂ ਮਾਰਤੀਆਂ ਤਾਂ ਲਹੂ ਨਿਕਲਿਆ। ਮੈਂ ਤਾਂ ਡਰ ਗਈ ਉੱਠਦੀ, ਮੈਂ ਕਿਹਾ ਹਾਏ, ਆਹ ਕੀ ਹੋ ਗਿਆ?
ਪੈਂਟ ਤੋਂ ਡੋਗੀ
ਲੈ ਆ ਜਾ,
ਹੈਂ?
ਛੱਡ।
ਹਾਂ, ਡੋਗੀ ਨਾਲ ਆਈ ਲਈ
ਹਾਂ,
ਤੇਰੇ ਇੱਕ ਮਿੰਟ ਡੇੜੇ ਕਾਕਾ, ਮੰਮਾ
ਫਿਰਦਾ ਸੀ ਜੱਫੀ ਪਾ ਕੇ ਉਹਨੂੰ ਡੋਗੀ ਨੂੰ ਤੇ।
ਏਦਾਂ ਹੀ ਕਰਕੇ ਚੱਕਿਆ ਸੀ।
ਕਾਕਾ ਨਹੀਂ ਦਿੰਦਾ।
ਏਦਾਂ ਹੀ ਚੱਕਿਆ ਸੀ, ਕਹਿੰਦਾ ਏਦਾਂ ਹੀ ਚੱਕਿਆ ਸੀ। ਇਹ ਡੋਗੀ ਨਹੀਂ ਹੈਗਾ, ਇਹ ਤਾਂ ਮੇਰਾ ਕਾਕੂ ਆ ਨੋਨਾ, ਇਹ ਤਾਂ ਮੇਰੀ ਚਿਰੀ ਆ।
ਆ ਡੋਗੀ ਨਹੀਂ ਹੈਗਾ ਇਹ। ਆ ਇਹ ਤਾਂ ਬਾਹਰ ਘਰੇ ਬੈਠੀ ਬੋਲਦੀ ਤਾਂ ਪਈ।
ਉਹ ਦੇਖਿਓ ਉਹਦੀ ਨਾਸਾਂ ਤੇ ਉਹ ਲੋ ਭਲਾ ਉਹ ਬਲੱਡ ਖਾ ਜਾਵੇ। ਆ ਦੇਖੀ ਤੇਰੀਆਂ ਨਾਸਾਂ ਤੇ ਥੁੱਕ ਲਾਇਆ, ਆ ਦੇ ਆ ਦੇ ਆ ਦੇਖਿਆ ਦੇ
ਇਹ ਸਾਫ਼ ਹੋ ਜਾਊ ਹੁਣ ਮਨਿੰਦਰ ਰਾਮ ਆ ਜਾਊ।
ਉਹਨੇ ਦਵਾਈ ਲਾਤੀ, ਉਹਦੇ ਝੱਗੇ ਨਾਲ ਹੀ
ਆ ਜਾ ਆ ਜਾ।
ਆ
ਪੂੰਝੀ ਜਾਂਦਾ। ਹੁਣ ਤੂੰ ਮੁੰਡੇ ਨੂੰ ਵੀ ਬਲੱਡ ਲਾ ਦੇ।
ਨਾ ਕਰ
ਮੈਂ ਦੋਨਾਂ ਦਾ ਹੀ ਫੜ ਲੈਣਾ।
ਰੀਤੇ ਰੀਤੇ ਛੱਡ ਦੇ 2 ਮਿੰਟ।
ਤੁਸੀਂ ਫੜੋ ਕਾਕੂ ਨੂੰ, ਚਲੋ।
ਲਵਾਤਾ ਪਿਆ ਚੰਗਾ ਭਲਾ ਦੋਨਾਂ ਦੇ ਮੰਮਾ ਧੀਆਂ ਪਿੱਛੇ ਹੋ ਜਾਓ।
ਚੰਗਾ ਮੰਮਾ ਦੀ ਇੱਕ ਮਿੰਟ ਰੁਕ ਜਾ।
ਨਹੀਂ ਨਹੀਂ ਨਹੀਂ, 2 ਮਿੰਟ ਬਸ।
ਇਹ ਦਿੰਦਾ ਨੀ ਮੰਮਾ,
ਉਹ ਕਿਹੜਾ ਸੁਰਾਂ ਦਾ ਸਿੱਧਾ ਹੋ ਕੇ ਦੇਖ ਕਿਧਰ ਕਰਦਾ ਟੇਢਾ ਟੇਢਾ।
ਉਹ ਪਾਰਕ ਪਾਸੇ ਲਾਂਦਾ ਵੇ।
ਅਰੇ ਕਰੀ, ਜਿਹਦੇ ਕੋਲੇ ਆਊਗਾ ਉਹ ਚੱਕੂਗਾ।
ਆ ਜਾ, ਆ ਜਾ,
ਆ ਜਾ ਗੁਰੀ, ਆ ਜਾ, ਆ ਜਾ, ਮੈਂ ਚੱਕਾਂ।
ਪਿੱਛੇ ਕੋ ਨਹੀਂ ਜਾਣਾ।
ਆ ਮੰਮੀ ਨਾਲ ਚੱਲੀਏ।
ਆ ਜਾ ਵੇ ਮਨਿੰਦਰ ਤਾਂ ਹੱਥ ਪਰੇ ਕਰਦਾ, ਮੈਂ ਹੱਥ ਨਹੀਂ
ਮਨਿੰਦਰ ਹੱਥ ਪਰਾਂ ਕਰਦਾ ਵਾ।
ਹਾਂ,
ਪਰੇ ਕਰ, ਮੈਂ ਹੱਥ ਪਰੇ ਕਰ ਆਉਂਦਾ। ਪਰੇ ਕਰ ਲੈ ਯਾਰ, ਪਰੇ ਤਾਂ ਕਰ ਲੈ, ਉਹ ਆਪਦੀ ਮਰਜ਼ੀ ਨਾਲ ਆਊਗਾ।
ਆ ਜਾ, ਆ ਜਾ, ਆ ਦੇ, ਆ ਜਾ, ਆ ਜਾ,
ਆ ਇੱਕ ਮਿੰਟ, ਇੱਕ ਮਿੰਟ, ਆ ਨੀ ਛੱਡਦਾ ਨੀਗਾ, ਛੱਡ। ਆ ਜਾ ਗੁਰੀ, ਆ ਜਾ।
ਆ ਜਾ, ਆ ਜਾ ਗੁਰੀ।
ਵਿਚਾਰਾ ਕਨਫਿਊਜ਼ ਕਰਤਾ ਮੰਮਾ ਕੋਲ।
ਓਏ ਮੰਮਾ ਕੋਲੇ ਆਉਣਾ ਸੀਗਾ, ਮੰਮਾ ਕੋਲੇ ਆਉਣਾ ਸੀ
ਸਾਲਿਆ ਬੜੇ ਕੋਲ ਹੀ ਆਇਆ ਕੁੱਤਿਆ।
ਤੇ ਮੰਮਾ ਕੋਲੇ ਆਉਣਾ ਸੀ। ਮੈਂ ਤਾਂ ਮੰਮਾ ਦੀ ਚੇਰੀ ਆ, ਮੰਮਾ ਕੋਲੇ ਆਉਂਦੀ ਆ, ਮੰਮਾ ਕੋਲੇ ਆਉਂਦੀ ਆ, ਮੰਮਾ ਕੋਲੇ ਆਉਂਦੀ ਆ।
ਦੇਖ ਦੇਖ, ਲੱਤਾਂ ਕਿੱਥੇ ਲਾਈਆਂ, ਲੱਤਾਂ ਦੇਖ ਕਿੱਥੇ ਲਾਈਆਂ।
ਤੂੰ ਕਿੰਨਾ ਦੀ ਕੁੜੀ ਆ ਹੈ? ਦੱਸੀ ਮੈਨੂੰ।
ਵਾਹਿਗੁਰੂ।
ਵਾਹ ਆਈ ਨੀ ਮੇਰੀ ਵਾਹਿਗੁਰੂ ਸੋਹਣੀ ਜਿਹੀ ਚਿੜੀ।
ਹਾਂ, ਇਹਨੇ ਛੇਤੀ ਬੋਲਣ ਲੱਗ, ਬਾਲ ਪੜਤੇ,
ਓਏ ਕੋਈ ਨਾ ਨੀ, ਨੀ ਕੋਈ ਨਾ ਨੀ, ਦੋ ਬਾਲ ਪੱਟ ਦੇ ਫੇਰ ਕੀ ਆ, ਇਹ ਤਾਂ ਮੇਰੀ ਨੋਨੀ ਚਿੜੀ ਆ।
ਦੋ ਬਾਲ ਪੱਟ ਦਿੰਦਾ ਤੇ ਬਾਲ ਪੱਟ ਦਿੰਦਾ ਤਾਂ।
ਹਾਂ ਆ ਕਹਿੰਦਾ ਟੋਪੀ ਲਾ ਫੇਰ ਪੱਟੂਗਾ।
ਇਹ ਸਟicker ਦੇਖਦਾ ਰਹਿੰਦਾ ਟੋਪੀ ਦਾ।
ਇਹ ਬਸ ਇਹਨੂੰ ਬਸ ਮੇਰਾ ਸਟਿੱਕਰ ਚਾਹੀਦਾ ਟੋਪੀ ਪਾਉਣ ਤੇ ਤਾਂ।
ਆ ਦੇ, ਆ ਦੇ ਗੁਰਵੀਰ,
ਇਹ ਟੋਪੀ ਲਾ ਕੇ ਇਹਨੂੰ ਦੇ ਦੋ ਤੁਸੀਂ, ਇਹਨੂੰ ਕਹਿੰਦਾ ਤੂੰ ਹੀ ਰੱਖ ਲੈ।
ਗੁਰਵੀਰ, ਆ ਦੇ।
ਦੇਖੀ ਦੇਖੀ ਦੇਖੀ।
ਕਾਤ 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 ਕਾਤ, ਆ ਦੇ।
ਨੰਨਾ ਫੇਰ ਸੋ ਗਿਆ। ਹਲੇ ਨੀਂਦਾਂ ਨਹੀਂ ਪੂਰੀਆਂ ਹੋਈਆਂ ਇੱਧਰ ਤਾਂ ਇਹਦੀਆਂ।
ਨਹੀਂ ਮੇਰੀ ਹੁਣ ਮੇਰਾ ਕੋਲਾ ਕਿੰਨਾ ਪਿਆਰਾ ਬਣੀ ਹੈ ਤਾਂ ਮੇਰੀ ਮਿੱਠੀ ਜੀ ਚਿੜੀ।
ਮੈਂ ਤਾਂ ਉੱਠ ਕੇ ਨਹਾ ਵੀ ਲਿੱਤਾ।
ਓਏ ਸੱਚੀ।
ਅੰਬਰ ਗਿਆ ਸਕੂਲੇ?
ਹਾਂ,
ਹੂੰ।
ਆ ਦੇਖ ਲਾ, ਆ ਦੇਖ ਲਾ, ਆ ਤੇ ਟੋਪੀ ਤਾਂ ਲੈਣੀ ਨਹੀਂ, ਮੇਰੀ ਵੀ ਲਾ ਦੇ ਤੂੰ।
ਤਾਂ ਤੇ ਟੋਪੀ
ਆ ਕੀ ਕੀਤਾ? ਨਹੀਂ ਆ ਦੇਖ ਲੈ ਇੱਧਰ, ਉਹ ਤੋਂ ਦੰਦ ਕੱਢਦਾ।
ਆ ਕਿੱਥੇ, ਮੈਨੂੰ ਪਤਾ ਹੀ ਨਹੀਂ ਲੱਗਿਆ।
ਆ ਕੀ ਕੀਤਾ ਮੈਂ? ਆਪਦੇ ਸਿਰ ਤੇ ਟੋਪੀ ਪਾਉਣੀ ਨਹੀਂ, ਮੇਰੀ ਵੀ ਲਾ ਕੇ ਰੱਖਦੀ ਆ। ਗੰਦਾ ਬੱਚਾ,
ਇਹਨੇ ਸੁੱਟ ਦੇਣੀ ਹੁਣ।
ਲੈ,
ਤੇਰੇ ਕੁੱਟ ਪੈ ਜਾਣੀ ਆ, ਤੈਨੂੰ ਮੈਂ ਦੱਸਤੀ ਗੱਲ।
ਉਂਗਲੀ ਕਿਵੇਂ ਕੀਤੀ,
ਹੱਥ ਫੜਦਾ, ਹੱਥ ਫੜਦਾ।
ਹੱਥ ਪਰੇ ਕਰ ਲੈ।
ਉਂਗਲੀ ਕਿਵੇਂ ਕੀਤੀ?
ਇੱਕ ਇੱਕ ਇੱਕ।
ਪੀਨੀ ਨੋਜੀ ਇਹਦਾ ਨੱਕ, ਇਹਦਾ ਨੱਕ ਮੇਰੇ ਤੇ ਜਾਊਗਾ।
ਅੱਜ ਤੈਨੂੰ ਪੱਕਾ ਨਜ਼ਰਾਂ ਲੱਗ ਜਾਣੀਆਂ, ਅੱਜ ਤੈਨੂੰ ਮੇਰੀ ਨਜ਼ਰ ਲੱਗ ਜਾਣੀ ਆ, ਮੈਂ ਤੈਨੂੰ ਦੱਸਤੀ ਗੱਲ। ਨਹੀਂ ਤੂੰ ਬੰਦਾ ਬਣ ਜਾ ਹੁਣ, ਤੂੰ ਸ਼ਰਾਰਤਾਂ ਨਾ ਕਰਿਆ ਕਰ।
ਲੈ ਤੋ, ਲੈ ਤੋ, ਲੈ ਤੋ ਵੀ ਵਾਲ ਦੇ ਦੇ।
ਪਾਪਾ ਅੱਜ ਕਹਿੰਦੇ ਜਦੋਂ ਨੂੰ ਮੈਂ ਆਉਣਾ ਉਦੋਂ ਤਾਂ ਇਹਨੇ ਵੱਡਾ ਹੋ ਜਾਣਾ, ਉਦੋਂ ਤਾਂ।
ਦੇਖ ਦੇਖ, ਛੇਤੀ ਛੇਤੀ।
ਓਏ
ਉਹ ਤਾਰ ਦਾ ਵਾਪੜਾ
ਓਏ ਤਾਂ ਕਰਕੇ
ਕਾਦੀ
ਕਿੱਥੇ ਕਿੱਥੇ ਗੁਰੇ?
ਕਾਦੀ।
ਇਹਦੇ ਪਾਪਾ ਕਹਿੰਦੇ ਜਦੋਂ ਮੈਂ ਆਉਣਾ ਉਦੋਂ ਤਾਂ ਗੁਰੀ ਨੇ ਵੱਡਾ ਹੋ ਜਾਣਾ।
ਹੋਰ
ਮੈਂ ਕਹਿੰਦੇ ਉਦੋਂ ਤਾਂ ਹੁਣ ਖੇਡਣ ਵਾਲਾ ਤਾਂ ਹੋਣਾ ਇਹ, ਕਹਿੰਦੇ ਹੁਣ ਤਾਂ ਇਹ ਮੰਨਦਾ, ਫੇਰ ਇਹਨੇ ਥੋੜੀ ਮੰਨਿਆ ਕਰ।
ਇਹਨੂੰ ਟੋਪੀ ਚ ਪਾਓ ਮੰਮੀ, ਟੋਪੀ।
ਮੇਰੀ ਚਿਰੀ ਮੇਰੀ ਚਿਰੀ।
ਭਾਜੀ ਅੰਕਲ ਆਏ ਬਾਹਰ, ਬਾਹਰ ਅੰਕਲ ਆਇਆ।
ਅੰਕਲ ਜੀ ਸਤਿ ਸ਼੍ਰੀ ਅਕਾਲ, ਆ ਜਾਓ ਜੀ, ਆ ਜਾਓ। ਲੱਗਿਆ ਅੱਜ ਦੇਖਦੇ ਆ ਗੁਰਵੀਰ ਪਹਿਲੀ ਵਾਰ ਚ ਸਤਿ ਸ਼੍ਰੀ ਅਕਾਲ ਬੁਲਾਉਂਦਾ। ਛੱਡੀ ਗੁਰਵੀਰ, ਛੱਡੀ ਹੱਥ, ਹੱਥ ਛੱਡ ਮੇਰੇ, ਤੈਨੂੰ ਘੁਮਾ ਦੇਖ ਦੇਖ ਕਿਵੇਂ ਟੱਪਦਾ। ਪਹਿਲੇ ਇੱਥੇ ਖੜਾ ਹੋ, ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਏ ਦੇਖੀ, ਓਏ ਓਏ ਅੰਕਲ ਨੂੰ ਦੇਖੀ, ਦੋ ਤਿੰਨ ਵਾਰੀ ਆਇਆ ਕਰਕੇ ਆਇਆ ਬੁਲਾਉਂਦਾ ਸੀ। ਚੱਲ ਵਾਹਿਗੁਰੂ ਵੀ ਕਹਿ ਦੋ, ਵਾਹਿਗੁਰੂ ਵਾਹਿਗੁਰੂ।
ਐਗ
ਬਾਏ ਵੀ ਕਰ ਦੋ, ਬਾਏ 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 ਕਰ ਦੇ। ਮੰਮਾ ਚੱਲੇ ਆ, ਬਾਏ ਕਰ ਦੇ ਕੇ ਬਾਏ ਬਾਏ। ਹਾਂ ਮੈਂ ਤਾਂ ਕਰਦੀ ਆ, ਤੂੰ ਵੀ ਕਰ, ਐਸੇ ਕਰ ਦੇ ਬਾਏ ਬਾਏ। ਇੱਥੇ ਕਰ ਰਹੇ। ਹਾਏ ਤੈਨੂੰ ਤਾਂ ਮੇਰੇ ਛੱਡ ਕੇ ਜਾਣ ਨੂੰ ਜੀ ਕਰਦਾ ਜਾ ਬਾਏ।
ਲੈ ਜਾਓ ਜੀ ਕੰਮ ਤੇ ਨਾਲ ਹੀ।
ਹਾਂ ਮਾਮਾ ਤੇ ਲੈ ਜਾਓ ਇਹਨੂੰ, ਇੱਥੇ ਕਰ ਨੀ ਤੂੰ, ਇੱਥੇ ਕਰ ਜਾ, ਮੇਰੀ ਲੈ ਲੂ ਕੇ ਜਾਣਾ ਕਿਤੇ। ਦੇਖੀ ਕਹਿੰਦਾ ਚੱਕ ਲੈ
ਕਹਿੰਦਾ ਚੱਕੋ ਇਹਦੇ, ਬਿਠਾ ਦੋ ਇਹਨੂੰ, ਬਿਠਾ ਦੋ ਇਹਨੂੰ, ਲੈ ਕੇ ਨਹੀਂ ਜਾਣਾ ਇਹਨੂੰ ਕਿਤੇ ਵੀ।
ਬੇ ਤੂੰ ਗੋਡਾ ਕੱਢਣਾ ਛੱਡ ਦੇ ਥੱਲੇ।
ਤੈਨੂੰ ਕਿਉਂ ਪਜਾਮੀ
ਹੈ ਕਿੱਥੇ ਆ? ਹੈ ਨਹੀਂ।
ਇੱਧਰ ਦੇ ਤੇ ਜ਼ੋਰ ਕਿੰਨਾ ਲੱਗ ਰਿਹਾ, ਦੇਖੀ ਇੱਧਰ।
ਇੱਕ ਮਿੰਟ, ਇੱਕ ਮਿੰਟ, ਤੇ ਗੋਡਾ ਨਹੀਂ ਹੈ, ਉਹਦਾ ਗੋਡਾ ਹੀ ਹੈ ਨਹੀਂ।
ਓਏ ਹੋਏ ਮੈਂ ਆਖਿਆ ਕਿੱਧਰ ਜਾਈ ਜਾਂਦਾ। ਚੱਲ ਵੇ ਚਵਲਾ ਆ ਹਟ ਜਾ ਮਨਿੰਦਰ ਨਾ।
ਆ ਕਿੱਥੇ ਆ?
ਦੇਖੀ ਦੇਖੀ ਰੋਂਦਾ, ਕਹਿੰਦਾ ਮੈਨੂੰ ਚੱਕ। ਦੇਖੀ ਖੜੀ ਖੜੀ ਵੇ ਕਿੱਥੇ ਆ ਛੱਡ।
ਬਾਹੁਬਲੀ। ਉਹਨੂੰ ਮਜ਼ਾ ਆਇਆ ਉਸ ਟਾਈਮ।
ਹਾਂ ਇਹ ਮਾਰਦਾ ਵਾ ਇਹਨੂੰ ਵੀ, ਇਹੋ ਜਿਹਾ ਬੰਦਾ ਭਾਲਦਾ ਇਹ।
ਲੱਤੇ ਲੁੱਤਰ ਲੈ
ਮਸਤੀ।
ਬੇਲਾ
ਹਾਂ ਓਏ ਸੱਚ ਗੱਡੀ ਮੈਂ ਤਾਂ ਠੀਕ ਕਰਾਉਣੀ ਯਾਰ, ਗੱਡੀ 'ਚ ਹਵਾ ਭਰਾਉਣੀ ਹੈ। ਨੰਨੇ ਉੱਠੀ ਯਾਰ, ਇਹ ਤਾਂ ਬੇਲਾ ਵਾ, ਇਹ ਥੋੜੀ ਕਹਿੰਦਾ ਮੈਨੂੰ ਛੱਡ ਦੋ। ਹਾਂ ਦੇਖ ਲੈ, ਦੇਖ ਲੈ, ਇਹ ਵੇਖ ਲੈ
ਉਹਦੀ ਜਬਾਗੇ ਹੱਥ ਨਾਲ ਬੰਦ
ਕਿਹਨੇ ਮਾਰਿਆ।
ਦਾ ਦਾ
ਹਾਏ ਨਾ ਨੀ, ਨੋ ਨੀ ਮੇਰੀ ਕੋਲੀ ਨੂੰ ਨੋ ਔਰ ਆ ਦੇਖੀ ਕਹਿੰਦਾ ਐ ਮੈਨੂੰ ਚੱਕ ਕੇ ਲੈ ਚਲੋ। ਦੇਖ ਇੱਧਰ ਲੈ ਕਿਵੇਂ ਮੈਨੂੰ ਘੜੀਸੀ ਜਾਂਦਾ।
ਹੂੰ ਬਿਠਾ ਦੋ ਇਹਨੂੰ, ਬਿਠਾ ਦੋ ਇਹਨੂੰ।
ਚੱਲ ਇੱਥੇ ਬਹਿ ਜਾ, ਬਹਿ ਜਾ ਇੱਥੇ, ਲੈ ਬਹਾ ਲਓ। ਹਾਂ ਕੰਮ ਤੇ ਜਾਣਾ ਮੈਂ, ਵਿਹਲੀ ਨਹੀਂ ਹੈਗੀ।
ਚਲੋ।
ਤੇਰਾ ਬਾਪੂ ਗਿਆ?
ਹੂੰ
ਬਾਪੂ ਮਾਮਾ ਤੇ ਗਿਆ? ਇਹ ਆ ਦੇਖ, ਦੇਖਿਆ ਮੇਰੇ ਇੱਧਰ ਹਟ ਗਏ।
ਬਿਨਾਂ ਸਪੋਰਟ ਤੋਂ
ਐਵੇਂ ਸਪੋਰਟ ਤੇ ਉਠਾ ਲੈ ਲੈ, ਆਏ ਤਾਂ ਕਹਿੰਦਾ ਲੈ ਖੜਾ ਲਓ ਮੈਨੂੰ। ਲੈ
ਚਾਹੀਦਾ ਕੋਈ ਕਿਆ ਕਿਸੇ ਨੇ ਕੁਛ।
ਤੈਨੂੰ ਨਾ ਨਜ਼ਰਾਂ ਲੱਗ ਜਾਣੀਆਂ, ਮੈਂ ਤੈਨੂੰ ਦੱਸਦੀ ਗੱਲ, ਨਾ ਹੱਸਿਆ ਕਰ ਵਲੌਗ 'ਚ।
ਬਾਲੀਆਂ ਅੱਛੀਆਂ ਨਾ ਕਰਿਆ ਕਰ, ਤੈਨੂੰ ਨਜ਼ਰਾਂ ਲੱਗ ਜਾਣੀਆਂ ਨੇ ਮੇਰੀ ਮਿੱਡੀ ਜਿਹੀ।
ਦੋਸਤੋ, ਮੰਮੀ ਰੈਡੀ ਹੋ ਚੁੱਕੇ ਨੇ ਇੱਥੇ।
ਹਜੇ ਕਿੱਥੇ ਹੋਈਆਂ?
ਉਹ ਨਹਾ ਲੈਣੇ ਮਤਲਬ।
ਹਜੇ ਤਾਂ ਨਹਾਤੀ ਹੋਈਆਂ।
ਗਾਇਸ, ਮੈਂ ਇੱਥੇ ਚੱਲਾਂ।
ਆ ਖੂਨ ਵਾਲੀ ਟੀ-ਸ਼ਰਟ ਲਾ ਦੇ ਸਾਰੀ।
ਗਾਇਸ, ਮੈਂ ਚੱਲਾ ਗੱਡੀ ਮੋੜ ਆਇਆ, ਮੈਂ ਗੱਡੀ ਮੋੜ। ਦੋਸਤੋ, ਜਿਹੜੀ ਕਲਿੱਪ ਤੁਸੀਂ ਪਿੱਛੇ ਦੇਖ ਕੇ ਹਟੇ ਹੋ, ਉਸ ਤੋਂ ਬਾਅਦ ਮੇਰੀ ਮੰਮੀ ਨਾਲ ਲੜਾਈ ਹੋ ਚੁੱਕੀ ਆ, ਪਰ ਇਹਨਾਂ ਨੂੰ ਫਰਕ ਹੀ ਨਹੀਂ ਕਰਾਂ ਨਾ ਉਹਦੀ ਕਰੀਮ ਮੇਕਅਪ ਲਾ ਰਹੇ ਆ। ਸਾਰੀ ਦਿਹਾੜੀ ਮੇਰੇ ਨਾਲ ਲੜਨ ਦੇ ਬਹਾਨੇ ਮੋਟੀ ਜੀ ਆਂਟੀ ਨੇ। ਪਰ ਚਲੋ ਕੋਈ ਨਾ, ਮੋਟੀ ਜੀ ਆਂਟੀ ਲੜਨ ਨੂੰ ਵੀ ਚਾਹੀਦਾ ਇਹਨੂੰ ਵੀ। ਹੁਣ ਪਾਪਾ ਤਾਂ ਮੇਰਾ ਵਿਚਾਰਾ ਇੱਥੇ ਹੈ ਨਹੀਂ ਆ, ਇਸ ਕਰਕੇ ਮੇਰੀ ਥੋੜੀ ਜਿਹੀ ਬਲੀ ਦਿੱਤੀ ਜਾਂਦੀ ਆ। ਪਾਪਾ ਛੇਤੀ ਆ ਜਾ ਬਾਈ ਬਣ ਕੇ, ਮੈਨੂੰ ਬੜਾ
ਮਨਿੰਦਰ ਹਟ ਜਾ ਯਾਰ, ਛੇੜਨਾ ਮੈਨੂੰ ਨਾ, ਹੱਥ ਲਾ।
ਪਾਪਾ ਛੇਤੀ ਆ ਜਾ, ਤੇਰੇ ਬੰਦੇ ਦੀ ਬਲੀ ਮੇਰੀ ਦਿੱਤੀ ਜਾਂਦੀ ਹੈ ਇੱਥੇ। ਜਿਹੜੀ ਗਲਤ ਤੇਰੇ ਹਿੱਸੇ ਦੀਆਂ ਪਾਪਾ ਮੇਰੇ ਪੈ ਜਾਂਦੀਆਂ ਨੇ, ਫਿਰ ਮੈਨੂੰ ਕਹਿ ਦਿੰਦੇ ਆ।
ਮਨਿੰਦਰ ਹਟ ਜਾ, ਐਵੇਂ ਕੁੱਤੇ ਵਾਂਗੂ ਲੱਗਿਆ ਪਿਆ ਵਾ ਜੀਭਾਂ ਕੱਢ ਕੱਢ ਕੇ। ਪਰੇ ਹੋ ਜਾ ਉਧਰ।
ਕਿਉਂ ਹੋ ਜਾ? ਮੈਂ ਮੋਟੀ ਆਂਟੀ ਤੋਂ ਦੂਰ ਨਹੀਂ ਜਾ ਸਕਦਾ।
ਆਏ ਹਾਏ ਮਨਿੰਦਰ, ਮੈਂ ਆਲਰੇਡੀ ਲੇਟ ਆ ਯਾਰ, ਪਰੇ ਹੋ ਜਾ।
ਕਿਉਂ ਲੇਟ ਹੋ ਗਿਆ ਫਿਰ?
ਮਨਿੰਦਰ ਹਟ ਜਾ, ਮੈਨੂੰ ਬੁਲਾ ਨਾ ਬਸ।
ਕਿੰਨੀ ਦੇਰ? ਕਿੰਨੀ? ਪੱਕਾ ਨਾ ਲਾਉਣਾ?
ਬਿਲਕੁਲ।
ਭੱਜ ਜਾ ਕਰੋ।
ਜਾ।
ਮੁੜ ਕੇ ਨਹੀਂ ਆਉਂਗਾ।
ਦਫਾ ਹੋ ਜਾ।
ਦਫਾ ਹੋ।
ਦੇਖ ਲਓ।
ਦਫਾ ਹੋ।
ਛੇਤੀ ਨਿਕਲ।
ਤੁਹਾਡੇ ਬੈਂਕ ਅਕਾਊਂਟ ਦਾ ਪਾਸਵਰਡ ਪਤਾ ਮੈਨੂੰ।
ਜਾ।
ਦੇਖ ਲਓ, ਐਸ਼ ਕਰੂੰਗਾ ਐਸ਼।
ਮੰਮੀ ਧਮਕੀਆਂ ਦਿੰਦੇ, ਧਮਕੀਆਂ।
ਕਿੰਨੇ ਕੁ ਦਿਨ ਕਰੇਗਾ?
ਤੁਹਾਡੇ ਅਕਾਊਂਟ 'ਚ ਪੈਸਾ ਥੋੜਾ ਪਿਆ ਹੋਣਾ, 400-500 ਕਰੋੜ ਰੁਪਈਆ ਪਾਇਆ ਹੋਣਾ ਭੋਲੇ ਨੇ।
ਹਾਂ।
ਭੋਲੇ ਨੇ ਪਾਏ ਨਾ ਤੈਨੂੰ ਇੰਨੇ ਪੈਸੇ। ਦੋਸਤੋ, ਮੇਰੀ ਮੰਮੀ ਕੋਲ ਸਿਰਫ ਕਿੰਨੇ ਪੈਸੇ ਆ ਹੁਣੇ? 10 20 ਰੁਪਏ ਹਨਾ। ਇੱਧਰ ਦੇਖੀ।
ਤੂੰ ਹਟ ਜਾ ਕੁੱਤਿਆਂ ਯਾਰ, ਹੱਥ ਨਾ ਲਾ ਮੈਨੂੰ।
ਕਿਹੜੇ ਕੁੱਤੇ ਨੇ?
ਰਾਤ ਜਿਹੜੇ ਕੁੱਤੇ ਛੱਡ ਕੇ ਆਇਆ ਮੈਂ।
ਤੇ ਨਾਤਾ ਤੇ ਆ ਉਹ ਹੱਥ ਵੀ ਧੋਤੇ ਆ ਕੇ ਮੈਂ।
ਨਾਤਾ ਤਾਂ ਨਹੀਂ ਗਿਆ।
ਲੈ ਫਿਰ ਕਰਤਾ ਆਹੀ ਗੱਲ ਸੀ ਨਾ, ਤੂੰ ਅੜੀ ਤੇ ਸੀ ਨਾ ਵੀ ਚਾਬੀ ਆਪੀ ਗੱਡੀ ਮੋੜ ਲੂੰਗਾ ਮੈਂ। ਯਾਰ ਮੈਂ ਨਾ ਮੈਨੂੰ ਅੜੀਆਂ ਭੰਨੇ ਚ ਬੜਾ ਮਜ਼ਾ ਆਉਂਦਾ ਹੁਣ। ਸੌਰੀ ਭੰਨੀ।
ਮੈਨੂੰ ਵੀ ਚਪੇੜਾ ਮਾਰਨ ਚ ਬਹੁਤ ਮਜ਼ਾ ਆਉਂਦਾ।
ਗਾਇਸ, ਆ ਦੇਖ ਲਓ, ਚਪੇੜ ਮਾਰੀ ਤੇ ਨਾਲ ਹੀ ਮੂੰਹ ਤੇ ਹਾਸਾ। ਇੱਧਰ ਮੂੰਹ ਕਰਕੇ ਦਿਖਾਈ। ਆਹ ਦੇਖ ਲਓ, ਤੇਰੇ ਕੜਾ ਕੜਾ ਵੱਜ ਜਾਣਾ ਕਾਕਾ ਫਿਰ।
ਬਾਹਰ ਨਿਕਲ, ਚੱਲ ਨਿਕਲ ਬਾਹਰ।
ਫਿਰ ਤੂੰ ਵੀ ਚੱਲ ਮੇਰੇ ਨਾਲ, ਤੂੰ ਵੀ ਚੱਲ ਮੇਰੇ ਨਾਲ,
ਹਾਂ ਮਨਿੰਦਰ ਹਟ ਜਾ ਯਾਰ ਕੁੱਤਿਆ।
ਤੂੰ ਵੀ ਚੱਲ ਮੇਰੇ ਨਾਲ, ਚੱਲ ਮੇਰੇ ਨਾਲ। ਮੇਰੀ ਮੰਮੀ ਨੇ ਮੈਨੂੰ ਬਾਹਰ ਨਹੀਂ ਨਿਕਲ।
ਆਏ ਨੰਨਾ, ਮੇਰੇ ਪੈਰ 'ਚ ਕੀ ਵੱਜਿਆ? ਚੱਪਲ ਵੱਜੀ।
ਆ ਐਡੀ ਜ਼ੋਰ ਦੀ ਲਫੇੜਾ ਮਾਰਿਆ ਬਾਂਦਰ ਬੂਤੜਾ, ਚਿੱਟੀ ਬੂਥੀ ਮੋਟੀ ਆਂਟੀ।
ਦਫਾ।
ਮਨਿੰਦਰ ਹਲਾਈ ਨਾ, ਮੈਂ ਥੱਪੜ ਬਹੁਤ ਮਾਰੂ ਤੇਰੇ ਨੂੰ। ਓਏ ਓ ਰੱਬਾ, ਇਹ ਗੰਦੀ ਔਲਾਦ ਸਕੂਲੇ ਪਤਾ ਨਹੀਂ ਕਿਉਂ ਨਹੀਂ ਜਾਂਦੀ, ਗੰਦੀ ਔਲਾਦ।
ਮੰਮੀ, ਮੈਂ ਤਾਂ ਤੁਹਾਨੂੰ ਕੁਝ ਨਹੀਂ ਤੰਗ ਕਰਦਾ। ਮੰਮੀ, ਮੈਂ ਤਾਂ ਨੀ ਤੰਗ ਕਰਦਾ। ਆ ਕਹਤੇ ਹਮਾਰੇ ਚਾਬੀ।
ਵੀ ਜਾ, ਤੈਨੂੰ ਮੈਂ ਦਿਨ ਤਨੇ ਇਸ ਲਈ ਦਿੰਨੇ। ਮਨਿੰਦਰ ਹਟ ਜਾ ਯਾਰ, ਦੇ ਲਾਂ।
ਕਹਿੰਦੇ ਮੰਮੀ ਰੋ ਪਈ, ਮੋਟੀ ਆਂਟੀ ਰੋ ਪਈ।
ਮੰਮਾ ਆਂਟੀ ਕਹਿੰਦੇ।
ਤੇਰਾ ਖਾਨੀ ਆ ਮੈਂ, ਤੇਰਾ ਖਾਨੀ ਆ ਮੈਂ। ਹੋ ਜਾ ਇੱਧਰ ਦੇ ਲੈ, ਮੇਰੀ ਅੱਖ ਖਰਾਬ ਕਰਾਤੀ ਐ।
ਹੋ ਗਿਆ।
ਬੀਬੀ ਤੇਰੀ
ਬਸ ਕੀਤਾ ਨੀਗਾ।
ਨਾ ਦੋਸਤੋ, ਪਰਸਨਲ ਹੋ ਗਏ, ਗੱਡੀ ਮੋੜ ਕੇ ਆਇਆ।
ਸੋ ਗਾਇਸ, ਮੰਮਾ ਰੈਡੀ ਹੋ ਚੁੱਕੇ ਆ ਤੇ ਮੇਰੇ ਵੀ ਗਾਲਾਂ ਪੈ ਚੁੱਕੀਆਂ ਨੇ, ਤੁਸੀਂ ਸੁਣਿਆ ਨਹੀਂ ਗਿਆ।
ਸੁਣਾ ਦਿੰਦੀ ਆ, ਦੇਖ ਲੈ।
ਨਹੀਂ ਗਈ।
ਇਸ ਤੋਂ ਚੰਗਾ ਨਾ ਸਕੂਲੇ ਚਲੇ ਜਾਇਆ ਕਰੋ, ਗਾਲਾਂ ਸੁਣਨ ਨਾਲੋਂ ਚੰਗਾ ਵਾ।
ਨਹੀਂ ਨਹੀਂ ਯਾਰ, ਅਸੀਂ ਘਰੇ ਠੀਕ ਆ।
ਹਾਏ ਮੇਰੇ ਵਾਲ ਗਿੱਲੇ ਆ ਯਾਰ, ਹੁਣ ਡਰਾਇਰ ਮਾਰ ਲਾਂ ਕਿ ਨਾ ਗੱਡੀ 'ਚ? ਚਲ ਗੱਡੀ 'ਚ ਹੀਟਰ ਲਾ ਲੂੰਗੀ ਨਾ।
ਗੱਡੀ 'ਚ ਹੀਟਰ ਲਾ ਲਿਓ।
ਹਾਂ, ਇਹਦੇ ਨਾਲ ਸੁੱਕ ਜਾਣਗੇ।
ਆ ਪਿਆ ਸ਼ਾਲ ਤੇ ਬੈਗ ਚੱਕ ਲਓ, ਆ ਜਾਓ ਬਾਹਰ।
ਸ਼ਾਲ ਕਿੱਥੇ ਰੱਖਾਂ?
ਆ ਤੇ ਪਿਆ ਥੱਲੇ।
ਬਟਨ ਤੇ ਬੰਦ ਕਰ ਲਾਂ ਕਿ ਨਾ?
ਪਹਿਲਾਂ ਤਾਂ ਇੱਥੋਂ ਆਵਾਜ਼ ਲੋਡ ਕਰ ਹਾਲੇ।
ਕੋਈ ਨਾ, ਵਾਲ ਤਾਂ ਲੋਟ ਹੋ ਜਾਣਗੇ। ਰਬੜ ਮੈਂ
ਗੁੱਟ ਚ ਪਾ ਕੇ ਲੈ ਜੰਨਾ।
ਹੱਥ 'ਚ ਪਾ ਲੈਣੀ ਆ, ਹੱਥ 'ਚ ਵੀ ਸੋਹਣੀ ਲੱਗਦੀ ਤਾਂ।
ਅੱਜ ਪਾਪਾ ਜੀ ਨੂੰ ਛੁੱਟੀ ਨਹੀਂ ਸੀਗੀ?
ਪਾਪਾ ਕੰਮ ਤੇ ਗਏ ਹੋਏ ਨੇ।
ਅੱਜ ਵੀ?
ਤੁਹਾਨੂੰ ਥੋੜੀ ਟੈਨਸ਼ਨ ਹੈ। ਅੱਛਾ ਤੁਹਾਡੀ ਸਾਨੂੰ ਪਤਾ ਨਹੀਂ ਕਿਉਂ ਇੰਨੀ ਟੈਨਸ਼ਨ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਅਸੀਂ ਕਿਉਂ ਤੁਹਾਡੀ ਟੈਨਸ਼ਨ ਲਈ ਜਾਂਦੇ ਆ, ਤੁਹਾਡੇ ਪਿੱਛੇ ਕਿਉਂ ਭੱਜੇ ਫਿਰਦੇ ਆ। ਇੱਕ ਮਿੰਟ ਨਹੀਂ ਤੁਸੀਂ ਸਾਡੀ ਗੱਲ ਸੁਣਦੇ ਗੇ।
ਆ ਜਾ ਮੇਰਾ ਪੁੱਤ,
ਪਾਣੀ ਪੀ ਲੈਣ ਦੇ, ਰੁਕ ਜਾ।
ਆ ਜਾ ਮੇਰਾ ਬੱਚਾ।
ਆ ਵੀ ਫੋਨ ਚੱਕਣਾ ਵਾ।
ਅੱਛਾ, ਆ ਰਹਿ ਗਿਆ ਗਾਇਸ ਆਪਣਾ ਫੋਨ। ਮੰਮੀ ਦੋ ਦੋ ਫੋਨ ਲੈ ਕੇ ਜਾਂਦੇ ਨੇ ਹੁਣ ਕੰਮ ਤੇ, ਹੈ ਨਾ ਗਾਇਸ?
ਤੁਹਾਡੀ ਨਹੀਂ, ਤੁਹਾਡੀ ਕਮਾਈ ਦੇ ਲਏ ਆ।
ਹੈ ਗਾਇਸ, ਇਹ ਤੂੰ ਸੀਰੀਅਸ ਲੈ ਜਾਂਦਾ ਵਾ? ਜਦ ਲੈ ਕੇ ਜਾਂਦਾ ਬੰਦਾ ਤੂੰ ਕਹਿੰਦੇ ਹਾਂ ਮੈਂ ਲੈ ਕੇ ਜਾਂਦਾ ਵਾ।
ਲੈ ਕੇ ਨਹੀਂ ਜਾਣਾ।
ਆ ਜਾ ਯਾਰ।
ਚਾਹ ਪਈ ਹੈ, ਚਲੋ ਹੁਣ ਚਾਹ ਤਾਂ ਕੀ ਪੀਣੀ ਹੈ।
ਆਇਆ ਉਹ ਬੰਦਾ, ਉਹ ਬਾਹਰ ਖੜਾ ਹੋਇਆ ਆ, ਗੇਟ ਲਾ ਕੇ ਆਈ।
ਪਾਸੇ ਵਿੱਚ ਪਾਤਾ।
ਪਾਤਾ ਹੋਊਗਾ।
ਆ ਦੇਖ ਲੈ ਡੱਬੇ ਕੱਲ ਦੇ, ਆ ਲੈ ਆ ਪਿੰਨੀਆਂ ਵਾਲਾ ਡੱਬਾ, ਆ ਮੇਰਾ ਰੋਟੀ ਵਾਲਾ ਡੱਬਾ ਇਹਦੇ ਚ ਪਿਆ ਵਾ।
ਰੋਟੀ ਕਰਨਾ ਖਾਧੀ ਸੀਗੀ? ਕੀ ਲੈ ਕੇ ਗਏ ਸੀਗੇ? ਦਾਲ ਸਬਜ਼ੀ।
ਮੈਂ ਖਾਧੀ ਸੀ ਰੋਟੀ ਇੱਥੇ ਹਰੇ ਮੁਰਗੇ ਨਾਲ।
ਹਰਾ ਮੁਰਗਾ। ਅੱਛਾ, ਅੱਛਾ, ਹਰਾ ਮੁਰਗਾ। ਕੱਲੇ ਕੱਲੇ ਨਹੀਂ ਹੈ। ਚਲੋ ਗਾਇਸ, ਇਹ ਤਾਂ ਵੱਡੇ ਬੰਦੇ ਨੇ, ਆਪਾਂ ਚੱਲਦੇ ਆਂ ਬਾਹਰ, ਦੇਖ ਕੇ ਆਉਂਦੇ ਕੀ ਮਾਹੌਲ ਚਾਲ ਆ ਬਾਹਰ। ਆ ਜਾ ਮੰਮਾ। ਸਾਡੀ ਦੀਦੀ ਜੀ ਝਾੜੂ ਲਾਉਂਦੇ ਪਏ ਨੇ।
ਤੇ ਲਾਈਏ ਨਾ, ਤੂੰ ਵਿਹਲੀ ਫਿਰਦੀ, ਤੂੰ ਵੀ ਲਾ ਲਾ ਜਾ ਕੇ।
ਮੈਂ ਤਾਂ ਲਾ ਵੀ ਲਿੱਤਾ।
ਕਦੋਂ ਲਾਇਆ?
ਮੈਂ ਲਾ ਲਿਆ।
ਉਹ ਮੋਰ ਪੋਟੀ ਤਾਂ ਚੱਕੀ ਨਹੀਂ।
ਨਾ ਨਾ, ਆਪਾਂ ਇੱਥੇ ਤੱਕ ਆਏ ਹੀ ਨਹੀਂ। ਆ ਦੇ ਗਾਇਸ, ਤੁਸੀਂ ਵੀ ਕੰਮ ਕਰੋ ਆਪਣੇ ਘਰ ਦੇ।
ਆ ਫਟਾ। ਘਰੋਂ ਆਪਣੇ ਘਰ ਦੇ ਕਿ ਮੈਂ ਤਾਂ ਕਰਦੀ ਨਹੀਂ ਤੁਸੀਂ।
ਬਸ ਸਾਡਾ ਵਲੌਗ ਲਾ ਕੇ ਰੱਖ ਦਿਆ ਕਰੋ।
ਸਾਡਾ ਵਲੌਗ ਲਾ ਕੇ ਰੱਖ ਦਿਆ ਕਰੋ। ਗੱਡੀ ਲੈ ਕੇ ਨਹੀਂ ਆਇਆ ਹਜੇ।
ਸਾਡਾ ਵਲੌਗ ਲਾ ਕੇ ਆ ਗਿਆ।
ਆਹ ਦੇ ਲੈ ਗੱਡੀ ਮੋੜੀ ਦਾ ਕੀ ਫਾਇਦਾ, ਇੱਥੇ ਖੜਾਤੀ ਆ, ਇੰਨੀ ਜਗ੍ਹਾ ਖਾਲੀ ਇੱਥੇ ਕਾਹਦੀ ਲਿਆਇਆ? ਆਉਂਦਾ ਜਾਂਦਾ ਕੱਖ ਹੈ ਨਹੀਂ।
ਮੰਮੀ ਚੱਲੋ, ਐਂਡ ਕਰੋ ਵਲੌਗ ਦਾ।
ਤੇ ਦੇ ਦੇ
ਮੰਮੀ ਚੱਲ ਉਂਗਲ ਨਾਲ ਸਟਾਰਟ ਕਰ ਲਓ।
ਆਹੋ ਦੇ ਚਾਬੀ। ਲੈ ਛੇਤੀ ਕਰ ਮਨਿੰਦਰ, ਟਾਇਰ ਦੇਖ ਲੈ ਪਰੇ ਨੂੰ ਹਟੀ ਮਾੜਾ ਜਿਹਾ।
ਕੋਈ ਕੋਈ ਤਾਂ ਚਲੋ ਦੋਸਤੋ, ਮੰਮੀ ਵੀ ਚੱਲਿਆ, ਹੁਣ ਆਪਾਂ ਵੀ ਚੱਲਦੇ ਆਂ। ਆ ਗਏ ਭਈਆ ਰਾਣੀ ਵੀ, ਭਈਆ ਰਾਣੀ ਵੀ ਆ ਗਈ।
ਹਵਾ ਘੱਟ ਹੈ ਯਾਰ, ਹਵਾ ਭਰਾਉਣੀ ਪੈਣੀ ਹੈ। ਉਹ ਉਧਰਲੇ ਟਾਇਰ ਤੇ ਘੱਟ ਹੈ, ਇਹੀ ਟਾਇਰ ਤਾਂ ਕੱਲ ਖਰਾਬ ਹੋਇਆ ਵਾਲਾ ਹੀ।
ਭਰਾ ਲਿਓ ਵੈਸਾ ਚੱਲਦੀ ਦਾ ਪਤਾ ਨਹੀਂ ਲੱਗਦਾ।
ਇਹਦੇ ਨਾਲ ਦੇ ਇਹਦੇ ਟਾਇਰ ਹੁਣ ਲਈਆਂ ਨਵੇਂ ਕਰਾਉਨੇ ਆ, ਪਵਾਉਨੇ ਆ।
ਰੁਪਿਆ ਰੁਪਿਆ ਅੰਨਾ
ਫੋਨ ਦੇ ਦੇ ਭੈਣੇ ਮੇਰਾ।
ਤਾਂ ਚਲੋ ਦੋਸਤੋ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Love you to all.
ਠੀਕ ਹੈ guys, Bye bye.
Like, comment, share ਕਰ ਦਿਓ।
Bye bye.
ਹੱਥ ਪਰਾ ਕਰ, ਉੱਪਰ ਚੱਕ।
ਹਾਂ, ਆਏ ਹਾਏ।
ਹਲੋ।